ਹੋਰ ਜੀ ਠੀਕ ਠਾਕ?
ਵਧੀਆ ਵਧੀਆ, ਪਹੁੰਚੀ ਜਾਂਦੀ ਗੱਲ ਅੱਗੇ ਠੱਲਾ ਆਪਣੀ ਵੀਡੀਓ ਪਹੁੰਚੀ ਜਾਂਦੀ ਵਧੀਆ।
ਹਾਂ ਹਾਂ, ਪੂਰੀ ਚੱਲੀ ਜਾਂਦੀ ਆ। ਮੀਟਰ ਕੱਟ ਦੋ।
ਬਣੀ ਜਾਂਦੀਆਂ ਨੇ।
ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰ, ਉਮੀਦ ਕਰਦੇ ਵੀ ਠੀਕ ਠਾਕ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰੋ, ਜਿਵੇਂ ਕਿ ਤੁਸੀਂ ਦੇਖ ਹੀ ਲਿਆ ਵੀ ਕੱਪੜਾ ਆਪਾਂ ਲੈ ਆਂਦਾ ਵਾ, ਠੀਕ ਹੈ ਜੀ। ਇਹਨੂੰ ਅੱਜ ਛਤਰੀਆਂ ਤੇ ਲਾਉਂਦੇ ਆਪਾਂ, ਦੇਖਦੇ ਹਾਂ ਹਿਸਾਬ ਕਿਤਾਬ ਕਿਵੇਂ ਲੋਟ ਆਊਗਾ। ਇੱਕ ਮਿੰਟ, ਇੱਥੋਂ ਇਹਨੂੰ ਖੋਲ ਦਿੰਨੇ ਪਹਿਲਾਂ ਸਾਰਾ। ਛਤਰੀਆਂ ਵੀ ਲਿਆਉਂਦੇ ਬਾਹਰ ਚੱਕ ਕੇ, ਜਿੰਨੀਆਂ ਤੇ ਆ ਗਿਆ। ਵੈਸੇ ਤਾਂ ਆ ਹੀ ਜਾਣਾ ਇਹ, ਕਿਉਂਕਿ ਸਟ੍ਰੈਚੇਬਲ ਹੈ ਥੋੜ੍ਹਾ ਜਿਹਾ। ਛਤਰੀ ਲਿਆਉਂਦੇ ਇੱਕ ਚੱਕ ਕੇ, ਆਹ ਪਈਆਂ ਸਾਰੀਆਂ। ਬਹੁਤ ਦਿਨਾਂ ਦਾ ਵੀ ਕੰਮ ਜਿਹਾ ਅੜਦਾ ਫਿਰਦਾ ਸੀ, ਇੱਥੋਂ ਖਿੱਚ ਕੇ ਆਜੂ ਆਜੂ ਆਜੂ, ਬਾਕੀ ਦੇਖਦਾ ਮੈਂ। ਲਓ ਜੀ, ਹੁਣ ਮੁਰਗੇ ਖੋਲ ਕੇ ਆਪਾਂ ਸਵੇਰ ਦੇ ਵਿਚਾਰੇ ਛੱਡੇ ਨਹੀਂ ਐ, ਇਹਨਾਂ ਮੂਹਰੇ ਚਾਦਰ ਲਾ ਦਈਦੀ ਹਨਾ, ਕਿਉਂਕਿ ਯਾਰ ਠੰਡ ਤਾਂ ਇਹਨਾਂ ਨੂੰ ਵੀ ਲੱਗਦੀ ਵਿਚਾਰਿਆਂ ਨੂੰ। ਤੇ ਮੁਰਗਾ ਹੁਣ ਆਪਣਾ ਬਾਂਗ ਦੇਣ ਲੱਗ ਗਿਆ, ਪਹਿਲਾਂ ਨਹੀਂ ਬੋਲਦਾ ਹੁੰਦਾ। ਉਹਦਾ ਕਬੂਤਰਾਂ ਵਾਲੇ ਖੁੱਡੇ ਦੀ ਚਾਬੀ ਆ। ਆਜੋ ਆਜੋ ਆਜੋ, ਕੀ ਆ ਦਾਣੇ ਦੋਨੇ ਆ ਖਾ ਲੋ ਕੀਰਾ ਆ ਪਿਆ ਦਲੀਆ ਜਾ। ਇੱਕ ਮਿੰਟ, ਆਹ ਡੰਡਾ ਆਪਾਂ ਚੱਕਦੇ ਆ ਤੇ ਇਹਦੇ ਨਾਲ ਨਾ ਦੇਖੋ ਆਹ ਮਿੱਟੀ ਨਾ ਹਰ ਰੋਜ਼ ਐ ਮਾੜਾ ਮੋਟਾ ਛੇੜਖਾਨੀ ਜੀ ਕਰ ਦਈਦੀ ਆ, ਇਹਨਾਂ ਨਾਲ ਜੰਮਦੀ ਨਹੀਂ ਫਿਰ, ਤੇ ਨਾਲੇ ਸੁੱਕਾ ਰਹਿੰਦਾ ਖੁੱਡਾ। ਸੁੱਕਾ ਤਾਂ ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਦਾਣਿਆਂ ਵਾਲੀਆਂ ਟਰੇਆਂ ਲੈ ਕੇ ਆਪਾਂ ਆ ਗਏ, ਇਹ ਇਹਨਾਂ ਨੂੰ ਰੱਖ ਦਿੰਨੇ ਆ। ਲੋਕ ਲਈਏ ਖੋਲ। ਅੱਜ ਤਾਂ ਵਧੀਆ ਧੁੱਪ ਜੀ ਨਿਕਲੀ ਹੈ ਥੋੜੀ ਜ਼ਿਆਦਾ। ਹੋ ਹੋ, ਸੂਰਜ ਨਿਕਲਿਆ ਥੋੜਾ ਜਿਹਾ ਹੈ। ਹੈ ਤੁਹਾਡਾ ਕੰਮ ਖਰਾਬ ਆ। ਪਾਸੇ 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 ਬਾਲੇ ਦੇਖੋ ਯਾਰ, ਭੂਸਰੇ ਫਿਰਦੇ ਤਾਂ। ਚਲੋ ਖਾ ਲਓ, ਧੁੱਪ ਲਵਾਇਆ ਕਰਾਂਗੇ ਹੁਣ ਤੁਹਾਨੂੰ। ਤੁਹਾਡਾ ਖੁਰਾਕ ਖਾਣ ਦਾ ਟਾਈਮ ਆ ਤੇ ਖੁਰਾਕ ਆਪਾਂ ਹੋਰ ਲੈ ਆਵਾਂਗੇ, ਖੁਰਾਕ ਮੁੱਕਣ ਵਾਲੀ ਹੋਈ ਹੈ। ਆਹ ਦੇਖੋ ਇੱਧਰ, ਇੱਥੇ ਆਉਂਦੀ ਧੁੱਪ ਤਾਂ ਖੁੱਡੇ ਨੂੰ ਪੂਰੀ। ਇਹ ਲੈਂਦੇ ਆ ਨਜ਼ਾਰੇ, ਖੋਲਦਾ ਖੋਲਦਾ ਆ ਕੇ ਮੈਂ ਝੂਟੀ ਜਾਂਦੇ ਰਹਿ।
ਸਖਤ ਹਦਾਇਤ ਆ, ਬਾਹਰ ਨਹੀਂ ਆਉਣਾ, ਸਮਝ ਗਏ ਨਾ? ਚੱਕੋ ਜੀ, ਪਾਣੀ ਇੱਥੇ ਰੱਖ ਦਾਂਗੇ, ਪਹਿਲਾਂ ਦਾਣੇ ਖਾ ਲਓ। ਖਾਓ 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 ਖਾਓ, ਆਜੋ, ਹਾ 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 ਹਾ। ਖਾਓ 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 ਵੀ ਖਾਓ। ਲਓ ਜੀ, ਦਰਵਾਜ਼ਾ ਬੰਦ ਕਰ ਦਈਏ, ਡਿਸਟਰਬ ਨਹੀਂ ਆਪਾਂ ਇਹਨਾਂ ਨੂੰ ਕਰਦੇ। ਕੁੰਡਾ ਠੋਕ ਦਈਏ, ਪਾਣੀ ਇਹਨਾਂ ਨੂੰ ਪਿਆ ਦਾਂਗੇ ਬਾਅਦ ਚ। ਹੁਣ ਚੱਲ ਕੇ ਸਿਉਂਦੇ ਆਪਾਂ ਛਤਰੀਆਂ, ਜੰਦਾ ਇੱਥੇ ਛੱਡ ਦਿੰਨੇ ਆ। ਲਓ ਜੀ, ਪੱਟੀਆਂ ਆਪਾਂ ਸਾਰੀਆਂ ਕੱਟ ਲਈਆਂ, ਆਹ ਪਈਆਂ ਇੱਧਰ ਕੈਂਚੀ ਤੇ ਸੂਈ ਧਾਗੇ ਵਾਲਾ ਡੱਬਾ। ਹੁਣ ਰੀਲ ਪਾਉਂਦੇ ਆ ਤੇ ਦੋ ਟਾਂਕੇ ਇੱਧਰ ਲਾ ਦਿਆ ਕਰਾਂਗੇ, ਦੋ ਉੱਧਰ ਲਾ ਦਿਆ ਕਰਾਂਗੇ। ਤੇ ਬਾਕੀ ਆਪਾਂ ਜਦੋਂ ਝਾਲਰ ਸਿਉਂਵਾਂਗੇ ਹਨਾ, ਤੇ ਉਹਦੇ ਵਿੱਚ ਇਹ ਦੱਬੀ ਜਾਣੀ ਆ ਪੱਕਾ, ਉਦੋਂ ਵੀ ਹੋ ਜੂ ਕੰਮ। ਆ ਲਓ, ਇਹ ਪਲੱਸ ਦਾ ਨਿਸ਼ਾਨ ਉਵੇਂ ਹੀ ਬਣ ਜਾਣਾ ਪਹਿਲਾਂ ਵਾਲੇ ਵਾਂਗੂ। ਪਹਿਲਾਂ ਵਾਲਾ ਨਾ ਮੈਂ ਉਹ ਜਦੋਂ ਲਾਇਆ ਆਪਾਂ, ਆਹ ਦੇਖੋ, ਠੀਕ ਆ ਜੀ, ਕੁਝ ਇਸ ਤਰ੍ਹਾਂ ਬਣ ਜਾਣਾ ਇਹ ਫੇਰ ਤੋਂ। ਤੇ ਹੁਣ ਸਾਰੀਆਂ ਤੇ ਮੈਂ ਲਾ ਦਾਂ ਪਲੱਸ ਦਾ ਨਿਸ਼ਾਨ, ਫਿਰ ਤੁਹਾਨੂੰ ਮਿਲਦਾ ਯਾਰ, ਕਿਉਂਕਿ ਨਾ ਇਹ ਕੰਮ 'ਚ ਟਾਈਮ ਲੱਗੂਗਾ, ਨਾਲ ਕੋਈ ਹੈ ਨਹੀਂਗਾ। ਲਓ ਵੀ ਮਿੱਤਰੋ, ਨੁੰਨਾ ਬਾਈ ਆ ਗਿਆ। ਲਿਆ ਵੀ ਆਹ ਟੂਬ ਜਿਨ੍ਹਾਂ ਦੇ ਪਾਉਣ ਵਾਲੇ, ਇੱਧਰਲੇ ਅੱਖ 'ਚ ਪਾਉਣੀ ਵਾਲੇ ਆਹ ਵੀ ਮਾੜੀ ਜਿਹੀ ਲਾਲ ਆ ਨਾ, ਉਹੀ ਆਪਾਂ ਡਰਦੇ ਮਾਰੇ ਪਾ ਦਿੰਨੇ ਆ ਵੀ ਇਹਨਾਂ ਨਾਲ।
ਸਹੀ ਤਾਂ ਹੈ। ਪ੍ਰਭੂ ਮੇਰੇ ਕੋਲ ਸਾਰੇ ਲਾਲ ਲਾਲ ਅੱਖਾਂ ਵਾਲੇ ਟੌਪ ਦੇ ਆ।
ਟੌਪ ਦੇ ਇੱਕ ਆਪਣਾ ਦੂਜਾ ਤੇਰਾ ਝਾਲਰਾਂ ਵਾਲਾ, ਝਾਲਰ ਵਾਲਾ ਉਹ ਬੈਠਾ ਉਹ ਸਾਹਮਣੇ, ਪਰ ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹੀ ਆ, ਇਹੀ ਆ, ਉਹੀ ਆ ਵੇ, ਆਹ ਵੇ ਰੋਸ਼ਨਦਾਨ ਵੱਡੇ ਕੋਲੇ ਬੈਠਾ ਹੋਵੇ।
ਕੰਡ ਝਾਲਰ ਵਾਲਾ। ਤੇਰੀ ਗੱਲ ਕਰਦਾ ਮੈਂ।
ਫੜ ਲਾ,
ਜੋ ਯਾਰ ਪ੍ਰਭੂ ਯਾਰ
ਲਿਆ ਲਿਆ
ਬਿੱਠਾ ਹੀ ਲੱਗਦਾ ਯਾਰ।
ਸ਼ੇਰ ਫੜ। ਉਹ ਨਾ ਨਾ ਕੁਛ ਨਹੀਂ ਹੁੰਦਾ, kabootarbazi ਤੂੰ ਕਾਹਦਾ ਯਾਰ।
ਹੁਣ ਜੀ ਆ ਭਰਾਵਾ, ਹੁਣ
ਨਹੀਂ ਨਹੀਂ, ਸਫਾਈ ਨਹੀਂ ਆਪਾਂ ਹਜੇ ਕਰਦੇ। ਲਿਆ ਲਿਆ, ਬਸ ਇਹੀ ਰਹਿ ਗਿਆ ਤੇ ਲੋਕ ਲਾ ਦੇ ਕਿਰਾਂ ਦੀ।
ਮੈਂ ਕੱਲ ਨੂੰ ਸਫਾਈ ਕਰਕੇ ਨਾ ਖੁੱਡੇ ਦੀ ਥੋੜੀ ਜਿਹੀ ਮੇਰੇ ਕੋਲ ਮਿੱਟੀ ਪਈ ਆ, ਮੈਂ ਉਵੇਂ ਖਿਲਾਰ ਦੇਣੀ ਕਿ ਪਤਾ ਨਹੀਂ ਲੱਗਣਾ ਸਫਾਈ ਕੀਤੀ ਕਿ ਨਹੀਂ।
ਹਾਂ, ਉਹ ਜਾਣੀ ਬਾਹਰ ਕੱਢ ਲੇਗਾ ਪਹਿਲਾਂ ਮਿੱਟੀ, ਮੁੜ ਕੇ ਬਿੱਠਾਂ ਚੁੱਕ ਲੇਗਾ ਤੇ ਫਿਰ ਲੋਕ ਤੈਨੂੰ ਬਿੱਠਾ ਚੁੱਕਣਾ ਕਹਿਣਗੇ।
ਹੋਰ ਹੋਰ ਸਕੀਮ ਹੀ ਆ। ਲੈ ਆਪਾਂ ਲੋਕਾਂ ਦੇ ਬਿੱਠਾਂ ਜਗਾਉਣੀਆਂ ਵਾ, ਲੋਕਾਂ ਦੇ ਜੀਭ ਕਢਾਉਣੀਆਂ ਵਾ।
ਚੱਕੋ ਜੀ,
ਕਿਵੇਂ ਰੇੜੇ ਆ ਤੇ ਕਦੇ ਆ ਤੇ ਆ ਟੌਪ ਦੇ ਹੀ ਬੱਚੇ।
ਬੱਚੇ ਤਾਂ ਹੈਗੇ ਟੌਪ ਤੇ। ਚੱਲ ਆ ਜਾਂਦਾ ਫਿਰ। ਲਓ ਵੀ, ਉਹ ਕੁੰਡਾ ਤਾਂ ਕੱਢਿਆ ਨਹੀਂ ਬਾਈ। ਅੱਜ ਨਾ ਦਵਾਈ ਪਾਤੀ ਸੀ ਆਪਾਂ ਲੈ 52, ਆਹ ਦੇਖ ਲਓ, ਆਹ ਪਿਆ ਕੁੰਡਾ। ਪੀ ਲਓ ਪੀ ਲਓ ਜੇ ਕਿਸੇ ਨੇ ਪੀਣਾ ਤਾਂ, ਨਹੀਂ ਕੱਢਦੇ, ਬਸ ਨਹਾਉਣਾ ਹੀ ਆ ਹੁਣ ਤਾਂ ਇਹਨਾਂ ਨੇ।
ਤੇ ਹੋਰ ਇਹਨਾਂ ਨੇ ਕਰਨਾ ਸੀ।
ਲੋਕੀ ਕੰਬਲ ਲਾਈ ਫਿਰਦੇ ਆ, ਭੂਰੇ ਲਾਈ ਫਿਰਦੇ ਆ ਦਰਵਾਜ਼ਿਆਂ ਬਾਰੀਆਂ 'ਚ, ਤੇ ਨਹਾਉਂਦੇ ਆ। ਕਮਾਲ ਦੇ ਯਾਰ ਜਾਨਵਰ।
ਮੈਂ ਭਰਾ ਚਾਦਰਾਂ ਲਾਈਆਂ, ਮੇਰੇ ਵਾਲੇ ਨਹਾਉਂਦੇ ਨਹੀਂ।
ਉਹੀ ਫਿਰ ਲੋਕੀ ਚਾਦਰਾਂ ਲਾਉਂਦੇ ਤੇ ਇਹ ਨਹਾਉਣ ਲੱਗ ਗਏ। ਆਹ ਜਾਂਦਾ ਪਿਆ ਵੇ ਠੋਕ।
ਉਹ ਨਹੀਂ, ਉਹ ਪੰਜਾਬ ਦੀ ਤਾਂ ਭਰਾ ਨਹਾਉਣਾ ਹੀ ਆ।
ਨਹੀਂ ਕੁਛ ਵੀ ਆ ਭਲਾਂ ਦੀ।
ਚਾਬੀ ਏ
ਚਾਬੀ ਤੂੰ ਵੇਖ ਉਧਰਲੇ ਨੂੰ ਕਿੱਥੇ ਲੱਗ ਰੱਖਤੀ।
ਯਾਰ।
ਲਓ ਜੀ, ਆ ਦਿਖਾ ਦੀ ਗੋਰੀ ਬਾਈ। ਇੱਕ ਤਾਂ ਪਲੱਸ ਦਾ ਨਿਸ਼ਾਨ ਆ, ਥੱਲੇ ਵਾਲੀ ਫੱਟੀ ਤਾਂ ਆਪਾਂ ਲਾਤੀ ਆ, ਉੱਪਰਲੀ ਲਾਈ ਜਾਂਦਾ ਨੂਨਾ ਬਾਈ, ਇੱਧਰੋਂ ਸਿਉਈ ਜਾਂਦਾ ਆ ਗਿਆ ਸੀਗਾ। ਝਾਕੀ ਮਾੜਾ ਜਿਹਾ ਇੱਧਰ ਕੈਮਰੇ ਲਈ। ਠੀਕ ਆ, ਇੱਧਰ ਆਪਣੀ ਕਣਕ ਧੋਤੀ ਪਈ ਆ ਕਬੂਤਰਾਂ ਲਈ, ਤੇ ਮੁਰਗੇ ਆਪਣੇ ਉਹ ਛੱਡੇ ਹੋਏ, ਉਹਨੂੰ ਸਾਗ ਜਿਹਾ ਅੱਜ ਬਣਾਇਆ ਸੀ ਘਰਦਿਆਂ ਨੇ, ਦਿਖਾ ਦੇ ਮਾੜਾ ਜਿਹਾ ਜਾ ਕੇ ਜਾ।
ਆਹ ਪਾਤਾ ਸਿਸਟਮ ਚ ਇਹਨਾਂ ਦੇ ਖਾਣ ਨੂੰ।
ਸਾਗ ਜਿਹਾ ਵੇਸਟ ਜਿਹਾ ਸੀਗਾ ਥੋੜ੍ਹਾ ਜਿਹਾ ਤੇ ਪਾ ਤਾ ਇਹਨਾਂ ਨੂੰ।
ਤੇ ਬਾਕੀ ਦਿਨ ਬਹੁਤ ਘੈਂਟ ਲੱਗਿਆ ਮਿੱਤਰੋ ਅੱਜ, ਸ਼ੁਕਰ ਆ ਧੁੱਪ ਨਿਕਲ ਆਈ ਆ।
ਇੰਨੀਆਂ ਮੋਟੀਆਂ ਪੱਟੀਆਂ ਨਾ ਹੋਣਗੀਆਂ। ਨਹੀਂ, ਇਦੋਂ ਵੱਧ ਤਾਂ ਨਹੀਂ, ਇਹ ਬਾਹਲੀ ਹੋਰ ਜਿਹੀ ਲਾ।
ਚੱਲ ਹੋਰ ਹੋਰ ਬਾਕੀ ਦਾਣੇ ਦੂਣੇ ਆਪਾਂ ਲੈ ਕੇ ਆਵਾਂਗੇ ਅਗਲੇ ਵਲੌਗ 'ਚ। ਅੱਜ ਸਾਰੀਆਂ ਹਤਾਂ ਨਿਬੇੜ ਦਿੰਨੇ ਆ, ਠੀਕ ਆ।
ਇਹਦੇ ਉੱਤੇ ਝੱਲਰ ਆ ਜਾਣੀ ਆ।
ਹਾਂ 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 ਹਾਂ, ਬਾਹਰ ਰਹਿਣ ਦੇ, ਇਹਨੂੰ ਛੱਡ ਦੇ।
ਬਾ ਫੇਰ ਤਾਂ ਮਾੜਾ ਫਿਰ ਮਾੜਾ ਮਾੜਾ ਇੱਕ ਇੱਕ ਲਾਉਣਾ, ਇੱਕ ਇੱਕ ਹੀ ਧੁੱਪਾ ਲਾਉਣਾ ਮੈਂ ਮਾੜਾ ਧਿਆਨ ਨਾਲ ਫਿਰ ਇੱਧਰ ਹੋਰ ਨਾ ਨਿਕਲ ਜੇ।
ਫੁੱਲ ਵੱਡਾ ਧਾਗਾ ਪਾਉਣਾ ਸੀਗਾ। ਚੱਲ ਇੱਧਰ ਟਾਂਕਾ ਲਾ ਪਹਿਲਾਂ, ਬਾ ਖਿੱਚ ਕੇ ਲਾ। ਹਾਂ, ਇਹ ਖਿੱਚ ਕੇ ਇਹਨੂੰ ਸਿਉਂ ਦੇ ਤੇ ਉਦੋਂ ਬਾਅਦ ਆਪਾਂ ਝਾਲਰ ਲਾਵਾਂਗੇ। ਉਹ ਲਗਾਤਾਰ ਵੱਡਾ ਧਾਗਾ ਸਿਉਂ ਕੇ ਨਾ ਐਂ ਖਿੱਚੀ ਜਾਵਾਂਗੇ, ਲਪੇਟੀ ਜਾਵਾਂਗੇ ਮਿੰਟੋ ਮਿੰਟੀ ਬਸ।
ਇੱਧਰ ਇੱਕ ਬੰਦਾ ਚਾਹੀਦਾ ਹੱਥ ਮਾਰ, ਇੱਥੇ ਹੱਥ ਫੜ ਕੇ ਰੱਖ,
ਹੈਂ, ਚੱਲ ਅੱਜ ਨਾ ਸਾਰੀਆਂ ਸਿਉਂ ਦੇਣੀਆਂ ਆਪਾਂ ਆਹ ਵਾਲੀਆਂ।
ਐ ਨੂੰ ਕਰ ਇਹਨੂੰ ਖਿੱਚ।
ਉਹ ਵਿੱਚ ਛਤਰੀਆਂ ਦਿਖਾ ਦੇ ਉਧਰ, ਉਹ ਪੰਗਾ ਦੂਜੀਆਂ ਤਿੰਨੇ
ਇੱਧਰ ਛੱਡ ਦੇ ਭਰਾ, ਇੱਧਰ ਛੱਡ ਦੇ।
ਤਿੰਨੇ ਛਤਰੀਆਂ ਉਹ ਪੰਗਾ ਉਧਰ, ਤੇ ਆਹ ਪੰਗਾ ਸਾਰੀਆਂ ਝਾਲਰਾਂ। ਜਿਹੜੀ ਚੌਥੀ ਝਾਲਰ ਰੈਡੀ ਕਰਨ ਵਾਲੀ ਆ, ਉਹ ਹੋਈ ਤਾਂ ਪਈ ਆ, ਉਹ 'ਚ ਚੋਣਾਂ ਤਾਂ ਪਾਈਆਂ ਵਾਂ, ਥੋੜੀ ਜਿਹੀ ਨਾ ਘਟਦੀ ਆ, ਉਹਦੀਆਂ ਬਿਰਲੀਆਂ ਪਾਉਣ ਵਾਲੀਆਂ, ਉਹ ਆਪਾਂ ਸੈਟਿੰਗ ਕਰ ਲੈਂਦੇ ਆ। ਤੇ ਅੱਜ ਸਾਰੀਆਂ ਇਹ ਕੰਪਲੀਟ ਕਰ ਦੇਣੀਆਂ, ਕਿਉਂਕਿ ਜਾਨਵਰ ਯਾਰ ਹਨਾ ਰਿਸਕ ਆ ਵੀ ਖੁੱਡੇ ਖੱਡੇ ਚੋਂ ਕਿਤੇ ਨਿਕਲ ਜਾਂਦਾ ਨਾ।
ਤਿੰਨੇ ਛਤਰੀਆਂ ਰੈਡੀ ਹੋਈ।
ਜਿਵੇਂ ਹੁਣ ਮੈਂ ਤੈਨੂੰ ਉਹਨਾਂ ਪਾਣੀ ਪਿਆ ਕੇ ਆਏ ਇਹਨਾਂ ਨੂੰ, ਤੇ ਕੋਈ ਨਿਕਲ ਸਕਦਾ ਮਾੜੀ ਬਾਰੀ ਬੂਰੀ ਖੁੱਲੇ ਤੇ, ਜਾਂ ਜਿਵੇਂ ਨਾਲ ਲੱਗ ਕੇ ਬਾਰੀ ਤੇ ਬੈਠਾ ਹੋਵੇ ਤੇ ਉਧਰੋਂ ਬਾਰੀ ਖੋਲ ਕੇ ਤੇ ਭੱਜ ਜਾਵੇ ਬਾਹਰ, ਇਵੇਂ ਵੀ ਡਰ ਆ ਥੋੜਾ ਜਿਹਾ, ਤਾਂ ਕਰਕੇ ਆ।
ਹਾਂਜੀ,
ਬਾਕੀ ਦੇਖ ਲਓ ਪੂਰੀ ਖਿੱਚ ਨਾਲ ਕਸੀਆਂ ਜਾਂਦੀਆਂ। ਹਾਂ, ਇੱਧਰ ਦੇਖੋ, ਮੈਂ ਕਹਿੰਦਾ ਪੂਰਾ ਐਂਡਲੈਸ ਕੰਮ।
ਐ ਪੂਰੀ ਫਿੱਟ ਫਿੱਟ ਹੋ ਗਈ।
ਇਹ ਆ ਲਓ, ਆ ਜਮਾ ਆ ਨਾ ਇਹਨੂੰ ਨਾ ਇੱਧਰ ਨੂੰ ਕਰ ਲਈ ਮੁੜ ਕੇ, ਇਹਦੇ ਵਿੱਚ ਦੀ ਕੱਢ ਕੇ ਇੱਧਰ ਆ, ਇਹਦੇ ਉੱਤੋਂ ਦੀ ਟਪਾ ਦੀ, ਤਾਂ ਜੋ ਇੱਧਰ ਨੂੰ ਰਵੇ ਥੋੜੀ ਜਿਹੀ। ਠੀਕ ਹੈ, ਹਾਂ, ਯੈਸ ਯੈਸ, ਓਕੇ ਰਿਪੋਰਟਾਂ। ਬਾਕੀ ਨੁੰਨਾ ਬਾਈ ਟੇਲਰ ਟੌਪ ਦਾ ਵਾ, ਆਹ ਦੇਖ ਲਓ, ਅੱਗੇ ਵੀ ਇਹੀ ਸਿਉਂ ਕੇ ਦਿੰਦਾ ਹੁੰਦਾ।
ਸਹੀ ਆ।
ਤੇ ਇਹਦੇ ਨਾਲ ਜਦੋਂ ਛਤਰੀਆਂ ਇਹਦੀਆਂ ਬਣਾਉਣੀਆਂ ਉਦੋਂ ਮੈਂ ਬਣਾ ਕੇ ਦਿੰਦਾ ਹੁੰਦਾ। ਆਹ ਵੀ ਲੈ ਕੇ ਆਏ ਹੁਣੇ ਦੋ ਛਤਰੀਆਂ ਆਹ ਦੇ ਪੰਗਾ, ਇਹਨਾਂ ਤੇ ਵੀ ਆਪਾਂ ਉਹ ਜਿਹੜੀਆਂ ਕਾਲੀਆਂ ਝਾਲਰਾਂ ਉਧਰ ਤੁਸੀਂ ਵਲੌਗ 'ਚ ਦੇਖੀਆਂ ਹਨਾ, ਉਹ ਲਾਉਣੀਆਂ ਵਾ। ਤੇ ਉੱਤੇ ਆਏ ਜਿਵੇਂ ਆਪਾਂ ਪਲੱਸ ਦਾ ਨਿਸ਼ਾਨ ਰੈੱਡ ਬਣਾਇਆ ਵਾ, ਇਹਨੇ ਯੈਲੋ ਬਣਾਉਣਾ, ਮਤਲਬ ਕਿ ਪੀਲਾ। ਠੀਕ ਹੈ ਜੀ। ਥੱਲੇ ਆਏ ਨਾਲ ਨਾਲ ਕਾਲੀਆਂ ਝਾਲਰਾਂ ਤੇ ਉੱਪਰੋਂ ਆਏ ਪੱਟੀਆਂ। ਓਕੇ ਜੀ, ਕੱਟ ਦੇ।
ਇੱਧਰ ਸੌਂ ਤਾਂ ਬਸ
ਹੋਰ ਸਾਰੇ ਬਸ ਓਕੇ ਆ। ਲਓ ਵੀ ਮਿੱਤਰੋ,
ਆ ਜਾਣਾ, ਆ ਕੇ ਬਾਕੀ ਲਾ ਦਾਂਗੇ।
ਮੇਰੀ ਥਾਂ ਤੇ ਹੁਣ ਬਹਿ ਗਿਆ ਗੋਰੀ ਬਾਈ।
ਆ ਕੇ ਲਾਓ ਇੱਧਰ ਮੈਂ ਕੰਮ ਤੋਂ ਚੱਲਿਆ, ਫਿਰ ਆ ਕੇ ਲਾਵਾਂ।
ਠੀਕ ਹੈ ਜੀ, ਤੇ ਮੈਂ ਚੱਲਿਆ ਥੋੜਾ ਜਿਹਾ ਕੰਮ। ਉਹ ਨਹੀਂ ਯਾਰ, ਸਿਉਂ ਕੇ ਪਰੇ ਕਰਨ ਉਹਨੇ ਨਿਬੇੜਦੇ ਯਾਰ।
ਉਹ ਪੱਟੀਆਂ ਪਾ ਦੂੰਗਾ ਲਾਲ ਵਿਚਾਲੇ, ਆ ਕੇ ਸਿਆਵਾਂਗੇ ਰਾਤ ਨੂੰ ਜਦੋਂ ਤੂੰ ਆ ਗਿਆ।
ਚੱਲ ਠੀਕ ਆ, ਐਂ ਕਰ ਲਾ। ਠੀਕ ਆ, ਠੀਕ ਆ, ਠੀਕ, ਨਿਬੇੜ ਦੇ ਫਿਰ।
ਇਹਨੇ ਪੱਟੀਆਂ ਵੀ ਪਾਉਣੀਆਂ ਉਹ ਵੀ
ਪੱਟੀਆਂ ਨਹੀਂ ਪਾ ਦੂਗਾ, ਪਾ ਦੂਗਾ, ਪੱਟੀਆਂ ਦਾ ਪਾ ਦੂਗਾ ਫਿਰ।
ਪੱਟੀਆਂ ਕਿਹੜੀਆਂ? ਵਾਹ, ਇੱਕ ਦੋ
ਉਹ ਚਾਰਾਂ ਦੀਆਂ ਹੀ ਪੱਟੀਆਂ ਦਾ, ਚਾਰਾਂ ਦੀਆਂ, ਫਿਰ ਚਾਰਾਂ ਦੀ ਪਾ ਦੇ।
ਪੱਟੀਆਂ ਪਾ ਕੇ ਚੱਲ ਜਾ ਨਹੀਂ ਫਿਰ ਜੇ ਆ ਕੇ ਸਹੀ ਬਾਕੀ।
ਆਹੋ, ਮੈਂ ਕੱਲੇ ਨਹੀਂ ਵੈਸੇ ਕੀ ਕਰ।
ਨਹੀਂ, ਠੀਕ ਆ, ਠੀਕ ਆ ਵੀ, ਤੇਰੀ ਗੱਲ ਠੀਕ ਆ ਯਾਰ। ਕੋਈ ਨਹੀਂ, ਜਿਵੇਂ ਤੇਰਾ ਚਿੱਤ ਕਰਦਾ ਉਵੇਂ ਕਰ ਲੈ। ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਇੱਕ ਬਾਈ ਨੇ ਸੱਚ ਕਮੈਂਟ ਕੀਤਾ ਸੀ, ਕਹਿੰਦਾ ਹੁਣ ਤਹਿ ਕਿਹੜੀ ਲਾਉਂਗੇ? ਤਹਿ ਆਪਾਂ ਪੁਰਾਣੀ ਵੀ ਲਾਉਣੀ, ਕਿਉਂਕਿ ਨਾ ਆਪਣੇ ਬੱਚੇ ਪਹਿਲਾਂ ਵਾਲੇ ਇਸੇ ਤਹਿ ਤੇ ਲੱਗੇ ਵੇ ਆ। ਨਵੀਂ ਲਾਵਾਂਗੇ ਐਵੇਂ ਖਰਾਬ ਹੋਣਗੇ, ਕੋਈ ਫਾਇਦਾ ਨਹੀਂ ਹੋਣਾ। ਆਪਾਂ ਇਸ ਸੀਜ਼ਨ ਜਦੋਂ ਦੁਬਾਰਾ ਨਵੇਂ ਬੱਚੇ ਕਢਾਵਾਂਗੇ ਨਵੇਂ ਸਿਰੋਂ, ਤੇ ਉਦੋਂ ਤਹਿ ਬਦਲ ਲਾਂਗੇ। ਠੀਕ ਹੈ ਮਿੱਤਰੋ, ਨਿਬੇੜ ਦੀ ਫਿਰ ਮਿੱਤਰਾ ਮਿੰਟੋ ਮਿੰਟੀ।